ਸਰ, ਮੇਰੀ ਨਾ ਸਿਸਟਰ ਦੀ ਮੈਰਿਜ ਮਜੀਠੇ ਹੋਈ ਸੀ, ਹੁਣ ਉਹ ਲੁਧਿਆਣੇ ਸ਼ਿਫਟ ਹੋ ਗਏ। ਅੱਜ ਉਹਨਾਂ ਦੇ ਡਿਸਪਿਊਟ ਚੱਲਦਾ ਪਿਆ ਸੀਗਾ ਜੀ। ਅੱਜ ਉਹਨਾਂ ਦੀ ਕੇਸ ਦੀ ਤਰੀਕ ਸੀ ਤੇ ਕੇਸ ਤਰੀਕ ਤੇ ਅਸੀਂ ਜ਼ਿਆਦਾ ਉੱਥੇ ਗਏ ਹੋਏ ਸੀ। ਉੱਥੇ ਉਹ 4-5 ਜਣੇ ਸੀਗੇ, ਉਹ ਮੁੜ ਕੇ ਸਾਡੇ ਗਲ ਪੈ ਗਏ। ਅਸੀਂ ਉੱਥੋਂ ਤਰੀਕ ਤੋਂ ਆਉਣ ਲੱਗੇ, ਉਹਨਾਂ ਦੇ ਵਕੀਲ ਸਾਹਿਬ ਨੇ ਕਿਹਾ ਇੱਕ ਵਾਰੀ ਆ ਕੇ ਤੁਸੀਂ ਮਿਲ ਲਓ ਵੀ ਉਹ ਬੱਚੇ ਨੂੰ ਕੁਝ ਦੇਣਾ ਚਾਹੁੰਦੇ, ਗਿਫਟ ਦੇਣਾ ਚਾਹੁੰਦੇ ਆ। ਤੇ ਜਦੋਂ ਵੀ ਵਾਪਸ ਗਏ ਤੇ ਉਹ ਸਿੱਧਾ ਜਾ ਕੇ ਬਾਅਦ ਚ ਦੇਣ ਲੱਗੇ, ਨਾਲ ਫੋਟੋ ਖਿੱਚਣ ਲੱਗ ਗਏ। ਇਹ ਕਹੇ ਵੀ ਤੁਸੀਂ ਫੋਟੋ ਕਿਉਂ ਖਿੱਚਦੇ ਪਏ ਹੋ? ਉਹਨੇ ਇਹਨਾਂ ਨਾਲ ਉਹ ਕੁੱਟਣ ਲੱਗ ਗਏ, ਉਹਦੀ ਮਾਂ ਕਰੇ ਮਾਰਦੇ ਮਾਰਦੇ ਉਹਨੂੰ ਵੀ ਅੱਜ ਇਹਨੂੰ ਮਾਰੇਗਾ ਕਿ ਨਹੀਂ, ਮੇਰਾ ਪੋਤਾ ਤਾਂ ਵੜ ਦੇ ਇਹਨੂੰ। ਤੇ ਉਹਨਾਂ ਨੇ ਮੁੜ ਕੇ ਅਟੈਕ ਕਰਤਾ ਚਾਰਾਂ ਪੰਜਾਂ ਜਣਿਆਂ ਨੇ। ਉਹ ਤੇ ਮੇਰੇ ਬ੍ਰਦਰ ਦੇ ਕਾਫੀ ਸੱਟ ਵੱਜੀ ਹੈ, ਉਹਦੇ ਬਾਹਾਂ ਮੋਢੇ ਦੇ ਪਿੱਛੇ ਹੱਥ ਤੇ ਕਾਫੀ ਆ, ਕੋਈ ਕਾਫੀ ਟਾਂਕੇ ਲੱਗੇ ਹੋਏ ਆ। ਤੇ ਮੇਰੇ ਵੀ ਇੱਥੇ ਮੂੰਹ ਤੇ ਇੱਥੇ ਲੱਗੀ ਆ, ਹੱਥ ਇੱਧਰ ਹੱਥ ਤੇ ਆ ਵੀ ਗੁੱਝੀਆਂ ਸੱਟਾਂ। ਤੇ ਉਸ ਤੋਂ ਬਾਅਦ ਮੈਂ ਜਦੋਂ ਬ੍ਰਦਰ ਸੱਟ, ਮੈਂ ਉਹਨੂੰ ਲੈ ਕੇ ਇੱਥੇ ਹਸਪੀਟਲ ਆ ਗਿਆ ਜੀ। ਹਸਪੀਟਲ ਆ ਕੇ ਉਹਨੂੰ ਐਡਮਿਟ ਕੀਤਾ, ਡਾਕਟਰ ਸਾਹਿਬ ਨੇ ਉਹਦਾ ਟ੍ਰੀਟਮੈਂਟ ਕੀਤਾ, ਉਹ ਐਕਸਰੇ ਵਗੈਰਾ ਕੀਤਾ। ਉਸ ਤੋਂ ਬਾਅਦ 5:45 ਤੇ ਉਹ ਇੱਥੇ ਫਿਰ ਆ ਗਏ ਹਸਪੀਟਲ। ਪਹਿਲਾਂ 3:15 3:30 ਦੇ ਵਿੱਚ ਲੜੇ, ਫਿਰ ਇੱਥੇ ਆ ਕੇ ਫਿਰ ਆ ਗਏ ਜੀ। ਜਦੋਂ 5:45 ਤੇ ਇੱਥੇ ਆ ਕੇ ਫਿਰ ਗਲ ਪੈ ਗਏ। ਉਹ ਇੱਥੇ 8-10 ਜਾਣੇ ਸੀ, ਨਾਲ 5-7 ਬੰਦੇ ਹੋਰ ਸੀਗੇ। ਇੱਥੇ ਆ ਕੇ ਕਹਿੰਦੇ ਵੀ ਨਹੀਂ ਮਾਰ ਦੇਣਾ ਤੁਹਾਨੂੰ, ਇਹ ਜਿੰਦਾ ਨਹੀਂ ਛੱਡਣਾ। ਤੇ ਬੜੇ ਇੱਥੇ ਉਹ ਰਿਕਾਰਡਿੰਗ ਵਿੱਚ ਕੈਮਰੇ 'ਚ ਆਇਆ ਹੋਊਗਾ, ਤੁਸੀਂ ਰਿਕਾਰਡਿੰਗ ਚੈੱਕ ਕਰੋਗੇ ਸੀਸੀਟੀਵੀ ਤੇ, ਤੁਹਾਨੂੰ ਕਲੀਅਰ ਹੋ ਜਾਊਗਾ। ਬੜੀ ਮੁਸ਼ਕਿਲ ਨਾਲ ਜਾਨ ਬਚਾਈ ਹੈ ਜੀ ਡਾਕਟਰ ਕਮਰੇ 'ਚ ਵੜ ਕੇ।
ਤੇ ਫਿਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰ
ਉਹ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਫਿਰ ਮੁਲਾਜ਼ਮ ਆਏ, ਉਹ ਇਹਨਾਂ ਨੂੰ ਇੱਥੋਂ ਲੈ ਕੇ ਗਏ। ਉਹ ਮੁੜ ਕੇ ਲੈ ਕੇ ਥਾਣੇ, ਇਹਨਾਂ ਨੂੰ ਇੱਥੋਂ ਕੋਈ ਅਰੈਸਟ ਕਰਕੇ ਥਾਣੇ ਲੈ ਗਏ ਸੀ। ਉੱਥੇ ਮੈਨੂੰ ਪਤਾ ਨਹੀਂ ਥਾਣੇ ਉਹਨਾਂ ਨੇ ਹਲੇ ਕੀ ਕੀਤਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ ਜੀ। ਵੀ ਕੱਲ ਨੂੰ ਅੱਜ ਇੱਦਾਂ ਕੀਤਾ, ਕੱਲ ਨੂੰ ਕਿਸੇ ਹੋਰ ਤੇ ਵੀ ਅਟੈਕ ਕਰਨ, ਵੀ ਜਿਹੜੇ ਬੰਦੇ ਬੇਲਗਾਮ ਹੋਏ ਪਏ ਆ, ਇਹ ਕਾਨੂੰਨ ਦੀ ਵਿਵਸਥਾ ਪੰਜਾਬ ਸਹੀ ਚਾਹੀਦੀ ਹੈ।
ਜਿਸ ਵਕਤ ਇੱਥੇ ਤੁਹਾਡੇ ਨਾਲ ਕੁੱਟਮਾਰ ਹੋਈ ਆ, ਉਸ ਟਾਈਮ ਸਿਕਿਉਰਿਟੀ?
ਸਰ, ਕੋਈ ਸਿਕਿਉਰਿਟੀ ਨਹੀਂ ਸੀ ਇਸ ਟਾਈਮ ਇੱਥੇ। ਅਸੀਂ ਪੁਲਿਸ ਨੂੰ ਇਤਲਾਹ ਕੀਤੀ, ਉਹ ਅੱਧੇ ਪੌਣੇ ਘੰਟੇ ਬਾਅਦ ਮੁਲਾਜ਼ਮ ਆਏ, ਉਸ ਤੋਂ ਬਾਅਦ ਉਹ ਰਹੇ ਆ। ਪਹਿਲਾਂ ਤਾਂ ਉਹ ਜਾਨੋਂ ਮਾਰਨ ਲੱਗੇ ਸੀ ਇੱਥੇ, ਤਾਂ ਡਾਕਟਰ ਸਾਹਿਬ ਦੇ ਕਮਰੇ 'ਚ ਜਾ ਕੇ ਜਾਨ ਬਚਾਈ ਹੈ।
ਡਾਕਟਰ ਸਾਹਿਬ ਵੀ ਸੀ ਕੋਲ?
ਡਾਕਟਰ ਸਾਹਿਬ ਸੀਗੇ ਜੀ, ਡਾਕਟਰ ਸਾਹਿਬ ਅੰਦਰ ਰੂਮ ਜਿੱਥੇ ਸਿਕਿਉਰਿਟੀ ਕੋਈ ਨਹੀਂ ਸੀਗੀ ਇੱਥੇ। ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਵੀ ਇਸ ਤਰ੍ਹਾਂ ਤਾਂ ਕੋਈ ਵੀ ਕਿਸੇ ਨੂੰ ਕਿਤੇ ਵੀ ਮਾਰ ਸਕਦਾ।
ਮੇਰੀ ਸਿਸਟਰ ਦਾ ਕੇਸ ਚੱਲਦਾ ਉਹਦੇ ਸਹੁਰਾ ਪਰਿਵਾਰ ਨਾਲ। ਅੱਜ ਅਸੀਂ ਉਹ ਤਰੀਕ ਸੀਗੀ, ਤਰੀਕ ਤੇ ਗਏ ਸੀਗੇ। ਉੱਥੇ ਉਹਦੇ ਸਹੁਰਾ ਪਰਿਵਾਰ ਦੇ ਨਾਲ ਉਹਨਾਂ ਦਾ ਚਾਚਾ ਵੀ ਨਾਲ ਆਇਆ ਸੀਗਾ। ਉਹਨਾਂ ਨੇ ਉੱਥੇ ਕਚਹਿਰੀ ਦੇ ਵਿੱਚ ਮੇਰੇ ਨਾਲ ਪੂਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਮੇਰੇ ਹੱਥ ਤੇ ਬਹੁਤ ਪਤਾ ਨਹੀਂ ਕੀ ਕੁਛ ਮਾਰਿਆ, ਤਿੱਖੀ ਚੀਜ਼ ਮਾਰੀ ਹੈ ਮੇਰੇ ਹੱਥ ਤੇ, ਬਹੁਤ ਸੱਟਾਂ ਮਾਰੀਆਂ ਜੀ।
ਇਹ ਇੱਥੇ ਹਸਪੀਟਲ ਵੀ ਤੁਹਾਡੇ ਨਾਲ
ਇੱਥੇ ਉਸ ਤੋਂ ਬਾਅਦ ਜਦੋਂ ਮੈਂ ਹਸਪੀਟਲ ਦਾਖਲ ਹੋਇਆ, ਉਸ ਤੋਂ ਬਾਅਦ ਇੱਥੇ ਹਸਪੀਟਲ ਆ ਕੇ ਵੀ ਮੇਰੇ ਤੇ ਅਟੈਕ ਕੀਤਾ ਜੀ।
ਕਿੰਨੇ ਜਣੇ ਸੀ, ਕੌਣ ਸੀ ਉਹ?
ਇੱਥੇ ਆ ਕੇ ਇੱਥੇ ਘੱਟੋ ਘੱਟ 10-12 ਜਣੇ ਆਏ ਸੀਗੇ ਜੀ।
ਕੌਣ ਸੀ ਉਹ?
ਅਨੁਜ ਬਾਂਬਾ, ਜਗਦੀਸ਼ ਬਾਂਬਾ, ਨਿਸ਼ਾ ਬਾਂਬਾ, ਨੰਦ ਕਿਸ਼ੋਰ ਤੇ ਨਾਲ ਇੱਕ ਹੀਰਾ ਤੇ ਹੋਰ ਵੀ 4-5 ਜਣੇ ਜਿਨ੍ਹਾਂ ਦੇ ਨਾਮ ਮੈਨੂੰ ਨਹੀਂ ਯਾਦ, ਨਹੀਂ ਪਤਾ।
ਨਹੀਂ, ਕੀ ਉਹ ਜਾਣਦੇ ਸੀ ਤੁਹਾਨੂੰ ਪਹਿਲਾਂ ਜਾਂ ਕੋਈ ਗੱਲਬਾਤ ਸੀ ਤੁਹਾਡੀ? ਕੀ ਸੀ ਕਾਰਨ, ਕੀ ਸੀ ਕੁੱਟਣ ਦਾ ਉਹਨਾਂ ਨੂੰ ਇੱਥੇ ਆ ਕੇ?
ਇਹ ਪਹਿਲਾਂ ਮੈਨੂੰ ਉਹਨਾਂ ਨੇ ਕਚਹਿਰੀ ਕੁੱਟਿਆ ਸੀ, ਉਸ ਤੋਂ ਬਾਅਦ ਮੈਂ ਇੱਥੇ ਹਸਪੀਟਲ ਜਦੋਂ ਐਡਮਿਟ, ਇੱਥੇ ਆ ਕੇ ਵੀ ਅਟੈਕ ਮੇਰੇ ਤੇ ਕੀਤਾ। ਸੀਸੀਟੀਵੀ ਕੈਮਰੇ ਸਾਰਾ ਕੁਝ ਰਿਕਾਰਡ ਹੋ ਗਿਆ ਹੋਇਆ।
ਨਹੀਂ, ਰਿਸ਼ਤਾ ਕੀ ਆ ਤੁਹਾਡਾ?
ਰਿਸ਼ਤਾ ਕਿ ਮੇਰੀ ਸਿਸਟਰ ਦਾ ਸਹੁਰਾ ਪਰਿਵਾਰ ਆ ਉਹ।
ਕੌਣ ਕੌਣ ਸੀ ਉਹ, ਕਿੰਨੇ ਜਣੇ ਸੀ ਜਿਹਨਾਂ ਨੇ?
ਉਹ ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਮੈਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ।
ਸੱਟਾਂ ਕਿੱਥੇ ਕਿੱਥੇ ਵੱਜੀਆਂ?
ਸੱਟ ਮੇਰੇ ਇੱਥੇ ਹੱਥ ਤੇ ਬਹੁਤ ਬਹੁਤ ਜ਼ਿਆਦਾ ਲੱਗੀ, ਮੈਨੂੰ ਲੱਗੀ ਹੋਈ ਹੈ ਜੀ।
ਹੋਰ ਵੀ ਕਿਸੇ ਦੇ ਸੱਟਾਂ ਵੱਜੀਆਂ?
ਹੋਰ ਮੇਰੇ ਨਾਲ ਬ੍ਰਦਰ ਹੈ ਜੀ ਅਮਿਤ ਧਵਨ, ਇਹਨਾਂ ਦੇ ਵੀ ਲੱਗੀ ਹੋਈ ਹੈ ਸੱਟ ਜੀ।
ਹਾਂਜੀ, ਸਾਨੂੰ ਜਿਹੜਾ ਪਤਾ ਲੱਗਿਆ ਸੀ ਵੀ ਇਹ ਜਿਹੜੇ ਰਾਜੀਵ ਕੁਮਾਰ ਨੇ, ਇਹਨਾਂ ਦੇ ਸਿਸਟਰ ਦੀ ਜਿਹੜਾ ਹੈਗਾ ਆਪਣੀ ਜਿਹੜੀ ਸਹੁਰਾ ਪਰਿਵਾਰ ਆ, ਉਹਨਾਂ ਨਾਲ ਡਿਸਪਿਊਟ ਹੈ। ਉਸ ਸੰਬੰਧੀ ਜਿਹੜਾ ਇਹਨਾਂ ਦਾ ਕੋਰਟ ਚੱਲਦਾ ਹੈ, ਉੱਥੇ ਕਹਿੰਦੇ ਵੀ ਇਹਨਾਂ ਦੀ ਕੋਈ ਕਹਾ ਸੁਣੀ ਹੋਈ ਸੀ, ਜਿਸ ਦੇ ਚੱਲਦਿਆਂ ਜਿਹੜੇ ਦੋਨੇ ਪਾਰਟੀਆਂ ਸਿਵਲ ਹਸਪੀਟਲ ਗਈਆਂ ਸੀ। ਜਦੋਂ ਇਹ ਪਾਰਟੀਆਂ ਸਿਵਲ ਹਸਪੀਟਲ ਪਹੁੰਚੀਆਂ ਤੇ ਉੱਥੇ ਵੀ ਇਹਨਾਂ ਦੀ ਕਾਫੀ ਤੂੰ ਤੂੰ ਮੈਂ ਮੈਂ ਹੋਈ, ਜਿਸ ਸੰਬੰਧੀ ਸਾਨੂੰ ਐਮਐਲਆਰ ਵੀ ਜਿਹੜੀ ਹੈ ਉਹ ਆਈ ਹੈ। ਇਸ ਦੇ ਵਿੱਚ ਜਿਹੜੀ ਇਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।